ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome again on Bassi Vlogs. ਤੇ ਲਓ ਜੀ, ਅਸੀਂ ਇੱਕ ਵਾਰ ਫੇਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਪਿਆਰਾ ਜਿਹਾ ਵਲੌਗ ਲੈ ਕੇ ਤੇ ਆਪਣਾ ਸੋਹਣਾ ਜਿਹਾ ਬੁਗੜਾ ਲੈ ਕੇ। ਹੋਪ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਸਭ ਤੋਂ ਪਹਿਲਾਂ ਇੰਪੋਰਟੈਂਟ ਨੋਟਿਸ, ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਗੈਸ ਆਪਾਂ ਨੇ ਘੱਟ ਕਰਤਾ ਕਿ ਤੁਹਾਡਾ ਤੜਕਾ ਨਾ ਸੜ ਜਾਵੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੀਆਂ ਜਿਹੜੀਆਂ ਵੀਡੀਓਜ਼ ਹੈਗੀਆਂ ਨਾ, ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਤੇ ਇੱਧਰ ਅਸੀਂ ਬਹੁਤ ਕੰਮ ਕਰ ਰਹੇ ਹਾਂ, ਵਿੱਚ ਹੀ ਸਬਜ਼ੀ ਚੱਲ ਰਹੀ ਹੈ, ਵਿੱਚ ਹੀ ਸਹੇਲੀਆਂ ਦੇ ਨਾਲ ਚੈਟਿੰਗ ਚੱਲ ਰਹੀ ਹੈ। ਸਬਜ਼ੀ ਜਿਹੜੀ ਅੱਜ ਅਸੀਂ ਬਣਾਉਣੀ ਹੈ, ਉਹ ਅਸੀਂ ਬਣਾਵਾਂਗੇ ਜੀ, ਇਹਨੂੰ ਕੀ ਕਹਿੰਦੇ ਨੇ, ਉਹ ਜਿਹੜਾ ਹਲਵਾ ਜਿਹਾ ਨਹੀਂ ਹੁੰਦਾ ਹੈਗਾ, ਪਤਾ ਨਹੀਂ ਕੀ ਕਹਿੰਦੇ, ਮੇਰਾ ਚੇਤਾ ਭੁੱਲ ਗਿਆ ਮੈਨੂੰ ਕੀ ਕਹਿੰਦੇ ਨੇ।
ਪਤਾ ਕੀ ਕਹਿੰਦੇ ਨੇ? ਇਹ ਮੈਨੂੰ ਪਤਾ ਕੀ ਕਹਿੰਦੇ ਨੇ।
ਕੀ ਕਹਿੰਦੇ ਨੇ?
ਮੈਂਗੋ।
ਮੈਂਗੋ ਕਹਿੰਦੇ ਨੇ? ਮੈਂਗੋ ਨਹੀਂ ਹੈਗਾ, ਇਹ ਹੈਗਾ ਜੀ ਹਲਵਾ। ਤੇ ਅੱਜ ਅਸੀਂ ਬਣਾਵਾਂਗੇ ਹਲਵਾ। ਤੇ ਤੜਕੇ ਦੇ ਵਿੱਚ ਮੈਂ ਫਿਲਹਾਲ ਅਜੇ ਪਾਏ ਨੇ ਪਿਆਜ਼, ਜੀਰਾ ਤੇ ਮੇਥੇ। ਤੇ ਜੇ ਸ਼ੱਕਰ ਹੋਈ ਤੇ ਮੈਂ ਥੋੜੀ ਜਿਹੀ ਸ਼ੱਕਰ ਜ਼ਰੂਰ ਐਡ ਕਰਾਂਗੀ, ਨਹੀਂ ਤਾਂ ਖੰਡ ਐਡ ਕਰਾਂਗੀ। ਥੋੜਾ ਖੱਟਾ ਮਿੱਠਾ ਬਣਾਉਣਾ ਹੈ, ਆਮਚੂਰ ਪਾਊਡਰ ਵੀ ਐਡ ਕਰਾਂਗੀ, so I can also enjoy my diet period. So guys, ਮੈਂ ਵੀ ਡਾਈਟ ਫੋਲੋ ਕਰਕੇ ਮੈਨੂੰ ਪੋਜ਼ਿਟਿਵ ਰਿਸਪੌਂਸ ਮਿਲ ਰਿਹਾ ਸਾਰਿਆਂ ਦਾ and I'm very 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 happy. ਤੇ ਤੁਸੀਂ ਸਾਰੇ ਪੁੱਛ ਰਹੇ ਸੀਗੇ, ਜਿਹੜੀ ਉਹ ਮੈਂ ਵੀਡੀਓ ਪਾਈ ਸੀਗੀ ਰਿਲੇਟਡ ਟੂ ਦਾ ਪੁਰਤਗਾਲ, ਸਾਰਿਆਂ ਦੇ ਕਾਫੀ ਕਮੈਂਟ ਆ ਰਹੇ ਸੀਗੇ, ਪੁੱਛਣਾ ਚਾਹੁੰਦੇ ਸੀ। ਆਪਣੀ ਆਈਡੀ ਹੈਗੀ ਹੈ ਜੀ ਗਗਨਵਾਸੀ 24, ਤੁਸੀਂ ਉਹਦੇ ਤੇ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੁਸੀਂ ਸਾਰੇ ਆਪ ਸਿਆਣੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਮੈਂ ਆਪਣਾ ਕੰਟੈਕਟ ਨੰਬਰ ਨਹੀਂ ਤੁਹਾਨੂੰ ਦੇ ਸਕਦੀ। ਸੋ ਪਲੀਜ਼ ਤੁਸੀਂ ਮੈਨੂੰ ਮੇਰੀ ਇੰਸਟਾ ਦੇ ਆਈਡੀ ਤੇ ਮੈਸੇਜ ਕਰੋ। ਜੋ ਵੀ ਤੁਸੀਂ ਕੁਐਸਚਨ ਪੁੱਛਣਾ, ਮੈਂ ਤੁਹਾਨੂੰ ਉੱਥੇ ਰਿਵਰਟ ਕਰ ਦਾਂਗੀ ਸਭ ਨੂੰ, ਠੀਕ ਹੈ ਜੀ। ਤੇ ਇਧਰ ਆਪਣੇ ਪਿਆਜ਼ ਹਲਕੇ ਜਿਹੇ ਗੋਲਡਨ ਬਰਾਊਨ ਹੋ ਚੁੱਕੇ ਨੇ ਤੇ ਅਸੀਂ ਕੱਢਦੇ ਹਾਂ ਫਰਿੱਜ ਦੇ ਵਿੱਚੋਂ ਦੋ ਟਮਾਟਰ ਤੇ ਟਮਾਟਰ ਦੀ ਕਰਕੇ ਕਟਿੰਗ ਤੇ ਅਸੀਂ ਉਹਨੂੰ ਐਡ ਕਰਾਂਗੇ। ਸਾਨੂੰ ਲੱਭਿਆ ਇੱਕ ਟਮਾਟਰ ਦੱਦਾ, ਮੈਨੂੰ ਲੱਗਦਾ ਇੱਕ ਟਮਾਟਰ ਹੀ ਲੱਭਣਾ ਆ, ਦੂਜਾ ਟਮਾਟਰ ਇੱਥੇ ਸਾਡੇ ਕੋਲੇ ਹੈ ਨਹੀਂ। ਨਹੀਂ ਜੀ, ਸਾਨੂੰ ਲੱਭ ਗਏ ਖਾਸੇ ਹੀ ਟਮਾਟਰ ਤੇ ਅਸੀਂ ਖਾਸੇ ਟਮਾਟਰ ਹੀ ਹੁਣ ਐਡ ਕਰਾਂਗੇ, ਪਲੱਸ ਐਡ ਕਰਾਂਗੇ ਹਰੀਆਂ ਮਿਰਚ। ਤੇ ਆਹ ਦੇਖੋ ਜੀ, ਤੜਕਾ looks very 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 yummy, ਬੜਾ ਦੇਖਣ ਨੂੰ ਘੈਂਟ ਲੱਗ ਰਿਹਾ ਆ। ਤੁਹਾਨੂੰ ਸ਼ਾਇਦ ਇੱਥੇ ਨੀਚੇ ਥੋੜਾ ਜਿਹਾ ਕਾਲਾ ਕਾਲਾ ਜਿਹਾ ਨਜ਼ਰ ਆਉਂਦਾ ਹੋਣਾ ਆ, ਬਟ ਬਹੁਤ ਹੀ ਵਧੀਆ ਕਲਰ ਆਇਆ ਤੜਕੇ ਦਾ। ਅਜੇ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਿਹੜਾ ਤੁਹਾਨੂੰ ਮੋਟਾ ਮੋਟਾ ਮਾਲ ਸਾਰਾ ਦਿਖ ਰਿਹਾ, ਇਹਨੂੰ ਆਪਾਂ ਸਾਰਾ ਮਿਕਸ ਕਰ ਦੇਣਾ ਆ। ਬਟ ਇਸ ਤੋਂ ਪਹਿਲਾਂ ਆਪਾਂ ਨੇ ਥੋੜੀ ਜਿਹੀ ਇਹਦੇ ਚ ਐਡ ਕਰਨੀ ਹੈ ਖੰਡ। ਆਮਚੂਰ ਪਾਊਡਰ ਮੈਂ ਐਡ ਕਰ ਚੁੱਕੀ ਹਾਂ, ਤਾਂ ਕਿ ਥੋੜਾ ਜਿਹਾ ਇਹ ਬਣੇ ਖੱਟਾ ਤੇ ਮਿੱਠਾ। ਚਲੋ ਜੀ, ਹਲਕੀ ਜਿਹੀ ਮੈਂ ਚੀਨੀ ਐਡ ਕਰਤੀ ਕਿਉਂਕਿ ਗੁੜ ਹੈ ਨਹੀਂ ਸੀ, ਸੋ ਮੈਂ ਚੀਨੀ ਪਾ ਲਈ। It's okay, ਚੀਨੀ ਵੀ ਪਾ ਲਈ ਦੀ ਹੋਈ ਦੀ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਖਾ ਕੇ ਦੱਸਾਂਗੀ ਕਿੱਦਾਂ ਦਾ ਇਹਦਾ ਟੇਸਟ ਬਣਿਆ ਸੀਗਾ। ਅਭੀ ਹਮੇ ਨਹੀਂ।
Hello guys, welcome to the vlog. Channel subscribe ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ। ਆ ਦੇਖੋ ਇੱਧਰ, ਇੱਧਰ ਇਹਨਾਂ ਦਾ ਲੈਕਚਰ ਹੈ।
ਤੂੰ ਭੱਜ ਥਾ ਚੱਲ।
ਇੱਧਰ ਲੈਕਚਰ ਹੈ ਇੱਧਰ, ਇੱਧਰ ਵਲੌਗ ਬਣ ਰਿਹਾ, ਇੱਧਰ ਵੀ।
ਮੇਰੀ ਐਨਕ ਲੱਭ ਹੋ ਗਏ।
ਮੈਂ ਕੋਲ ਬਾਹੀ ਹੋਈ।
ਉਹ ਡੀਜੇ ਮੈਂ ਸੁੱਟਿਆ।
ਇਵੈਂਟ ਤੇ।
ਟਾਈਮ ਹੋ ਗਿਆ, 8 ਵੱਜ ਗਏ ਆ। ਹਾਂ, ਤੇ ਆਪਾਂ ਕੋਈ ਖਾਸ
ਫਿਰ ਤਾਂ ਸਾਰਾ ਦਿਨ ਪੱਗ ਹੀ ਬੰਨ੍ਹ ਕੇ ਜਾਣਾ ਹੈ। ਤੂੰ ਕੁੜੀ ਲੱਗਦਾ ਪੂਰਾ।
ਤੂੰ ਬੈਠਾ ਰਹਿ।
ਓਏ, ਵੀਡੀਓ ਬਣ ਰਹੀ ਹੈ। ਇੱਧਰ ਮੈਂ।
ਚਲ ਤੁਰੋ, ਗੱਡੀ 'ਚ ਬੈਠੋ।
ਓ ਯਾਰ, ਬੂਟ ਪਾ ਦੋ ਮੰਮਾ।
ਬੂਟ ਗੱਡੀ 'ਚ ਰੱਖ ਲਓ।
ਨਹੀਂ।
ਐ ਕਰੋ, ਆਪਣੀ ਦੂਜੀ ਚੱਪਲ ਹੀ ਪਾ ਲਓ ਫਤਿਹ। ਹਾਂ, ਆ ਲਓ। ਆ ਵਿੱਚ ਸੌਕਸ ਪਾ ਕੇ ਨਾ ਗੱਡੀ 'ਚ ਰੱਖ ਲਓ, ਮੈਂ ਪਾ ਦਾਂਗੀ। ਆ ਫੜੋ।
ਇਹ ਜਲਦੀ ਪੈ ਜਾਣਗੇ।
ਹਾਂ, ਫਿਰ ਗੱਡੀ 'ਚ ਪਾ ਦਾਂਗੀ, ਸੌਕਸ ਵਿੱਚ ਰੱਖ ਕੇ ਗੱਡੀ 'ਚ ਰੱਖ ਲਓ, ਠੀਕ ਹੈ ਬੱਚੇ?
ਗੱਡੀ 'ਚ ਪਾ ਦੋ।
ਜਲਦੀ 'ਚ ਸਾਰੇ ਤਿਆਰ ਹੋਏ, ਕਾਹਲੀਆਂ ਪੈ ਗਈਆਂ ਨਾ ਪ੍ਰਨੀਤ? ਤੇ ਮੈਨੂੰ ਤੇ ਇੰਨੀ ਕੁ ਜ਼ਿਆਦਾ ਕਾਹਲੀ ਪਈ, ਮੈਂ ਬਣਾ ਰਹੀ ਸੀ ਰੋਟੀ ਤੇ ਮੈਂ ਮੂੰਹ ਵੀ ਨਹੀਂ ਧੋਤਾ। ਚਲੋ ਕੋਈ ਚੱਕਰ ਨਹੀਂ, ਅਸੀਂ ਘਰੇ ਹੀ ਜਾਣਾ ਆ। ਪਰ ਬਾਕੀ ਬੰਦੇ ਦੇਖੋ, ਸਾਰੇ ਤਿਆਰ ਹੋ ਚੁੱਕੇ ਆ। ਆਹ ਦੇਖੋ ਇੱਧਰ ਫਤਿਹ ਅਮਨ ਨੂੰ ਕਹਿ ਰਿਹਾ ਵਲੌਗ ਬਣ ਰਿਹਾ, ਵਲੌਗ ਵੀ ਤੁਸੀਂ ਬੋਲ ਰਹੇ ਹੋ। ਹਾਂਜੀ ਫਤਿਹ, ਚਲੋ ਬੈਠੋ। ਆਰਾਮ ਨਾਲ, ਆਰਾਮ ਨਾਲ, ਧਿਆਨ ਨਾਲ, ਧਿਆਨ ਨਾਲ।
ਫਿਰ ਨੀਤ, ਫਿਰ ਮੈਂ, ਵਿਸ਼ਾਲੀ ਹੈ।
ਅੱਛਾ ਜੀ, ਠੀਕ ਹੈ ਜੀ। ਹਾਂਜੀ।
ਅਪਲੋਡ ਕਰਨੀ ਹੈ।
ਅਜੇ ਹੋਈ ਨਹੀਂ।
ਪੂਰਾ ਫੜਾ ਦੇ।
ਪਰਨੀਤ ਫੜਾ ਦੇ। ਫਤਿਹ, ਫਿੰਗਰ ਕੱਢ ਦੇ ਮੂੰਹ ਚੋਂ ਬਾਹਰ। ਫਤਿਹ ਤੇ ਮਿੰਟ ਲਾਇਆ ਤਿਆਰ ਹੋਣ ਨੂੰ, ਹੈ ਫਤਿਹ? ਹਾਏ ਹਾਏ, ਨੋਜੀਆਂ ਆਈਆਂ ਪਈਆਂ ਨੇ। ਲੋ ਜੀ, ਅਸੀਂ ਚੱਲ ਪਏ ਸੰਗਰੂਰ ਨੂੰ ਅੱਧੀ ਰਾਤ ਉਹਨਾਂ ਨੂੰ ਸਰਪ੍ਰਾਈਜ਼ ਦੇਣ ਵਾਸਤੇ। ਤੇ ਮੱਦਾ ਭਾਵੇਂ ਕਵੇ ਵੀ ਆਹ ਕੀ ਹਨਾ, ਵੈਸੇ ਉਹਨਾਂ ਨੇ ਵੀ ਕੇਕ ਲਿਆਂਦਾ ਹੋਇਆ ਆਲਰੇਡੀ। ਤੇ ਅਸੀਂ ਬਹੁਤ ਕਾਹਲੀ ਕਾਹਲੀ ਤੁਰੇ ਹੈ।
ਆਹ ਅਸੀਂ ਲੈ ਖਾਣਾ ਹੈ।
ਅੱਛਾ ਜੀ, ਤੁਹਾਨੂੰ ਤਾਂ ਦੇਣਾ ਹੀ ਨਹੀਂ।
ਹਾਂ।
ਹੋਰ ਹੈ ਕੀ? ਹੈ ਕੀ? ਇਹ ਮੱਛਰ ਨੇ ਇਹ ਬੰਦਾ ਮਾਰਾ ਹਨਾ।
ਮੈਂ ਕੁਛ ਨਹੀਂ ਹੁੰਦਾ।
ਹਾਂਜੀ, ਦੱਸੋ।
ਕਾਪੀਰਾਈਟਰ ਬੰਦ ਕਰ ਦੇ ਇਹਦਾ ਗਾਣੇ ਦਾ।
ਹਾਂਜੀ, ਕਾਪੀਰਾਈਟਰ ਬੰਦ ਕਰਦਾ ਹੈ? ਨਹੀਂ ਨਹੀਂ, ਫਿਰ ਕਾਪੀਰਾਈਟਰ ਆ ਜਾਣਾ ਫਤਿਹ।
ਇੱਕ ਲਾਣਾ।
ਨਹੀਂ ਪੁੱਤਰ, ਕਾਪੀਰਾਈਟਰ ਆ ਜਾਊਗਾ, ਕੀ ਫਾਇਦਾ?
ਠੀਕ ਹੈ, ਨਹੀਂ ਲਾਉਂਦਾ।
ਹੈ।
ਗੱਡੀ ਸਾਡੀ ਬੱਸ ਇੱਥੇ ਹੀ ਖੜੀ ਹੈ, ਔਰ ਕਿਸੇ ਦੀ ਗੱਡੀ ਏਦਾਂ ਦੀ ਨਹੀਂ ਹੈਗੀ।
ਹਾਂਜੀ।
ਸਾਡੀ ਲਾਈਟਾਂ ਮਾਰ ਦਿੱਤੀ।
ਆ ਇਹਨਾਂ ਨੂੰ ਨਾ ਮਾਸੀ ਦੀ ਕਦਰ ਨਹੀਂ ਪਤਾ। ਜਿੱਦਣ ਮਾਸੀ ਮਰ ਗਈ ਜਾਂ ਜਿੱਦਣ ਮਾਸੀ ਤੁਰ ਗਈ ਬਾਹਰ,
ਏਦਾਂ ਦੇ ਵਰਡ ਨਾ ਯੂਜ਼ ਕਰਿਆ ਕਰੋ।
ਕਦਰ ਫੇਰ ਨਹੀਂ, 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 ਨਹੀਂ। ਕਹਿੰਦੇ ਕਈ ਵਾਰੀ ਇਨਸਾਨ ਨੂੰ ਦੋ ਤਾਰੀਫ ਦੇ ਸ਼ਬਦ ਸੁਣਨ ਵਾਸਤੇ ਜਾਂ ਤਾਂ ਮਰਨਾ ਪੈਂਦਾ ਜਾਂ ਕਿਤੇ ਸਦੀਆਂ ਵਾਸਤੇ ਦੂਰ ਜਾਣਾ ਪੈਂਦਾ।
ਮੰਮਾ, ਜੇ ਇਹਨੇ ਸਾਨੂੰ ਪੁਰਤਗਾਲ ਜਿਹਨੇ ਫੋਨ ਕੀਤਾ, ਕੱਟ ਹੀ ਦਿਓ।
ਉਹ ਤੂੰ ਬੈਠਾ ਰਹਿ।
ਨਹੀਂ ਪੁੱਤ, ਤੈਨੂੰ ਤੇ ਕਰਦੇ ਹੀ ਨੇ ਪਿਆਰ, ਤੈਨੂੰ ਤੇ ਕਰਦੇ ਨੇ।
ਦੰਦ ਹੈ ਨਹੀਂ ਤੇਰੇ।
ਸਿਰਫ ਮੇਰੀ ਨਹੀਂ ਕਦਰ ਹੈਗੀ।
ਮੈਂ ਕੱਟ ਦੂੰਗਾ।
ਉਹ ਦੰਦ ਹੈ ਨਹੀਂ ਤੇਰੇ ਮੂੰਹ 'ਚ। ਆ ਗਏ ਨਾ ਜਦ ਮੂੰਹ 'ਚ ਦੰਦ ਆ ਗਏ ਹਨਾ, ਉਦੋਂ ਗੱਲ ਕਰੀ, ਠੀਕ ਹੈ?
ਵੈਸੇ ਵੀ ਕਹਿੰਦੇ ਜਿਹੜਾ ਸਾਰਿਆਂ ਦੀ ਕਦਰ ਕਰਦਾ, ਉਹਦੀ ਨਹੀਂ ਹੁੰਦੀ। ਇੱਧਰ ਮੇਰੇ ਨਾਲ ਕਰ ਗੱਲ ਹੁਣ।
ਵੈਸੇ ਵੀ।
ਹਾਂਜੀ ਹਾਂਜੀ, ਤੁਸੀਂ ਦੱਸੋ। ਆਹ ਦੇਖੋ, ਉਹ ਉਹ ਗੱਲ ਸੱਚੀ ਹੈ।
ਮੈਂ ਜਦੋਂ ਜਦੋਂ ਮੈਂ ਪਾ ਰਹੀ ਸਨੈਪਚੈਟ, ਉਦੋਂ ਤੇ ਕਹਿੰਦਾ, ਮਾਸੀ ਬੱਸ ਕਰੋ, ਗੱਡੀ 'ਚ ਪਹਿਲੀ ਵਾਰੀ ਬੈਠੇ ਹੋ।
ਉਹ ਗੱਲ ਮੇਰੇ ਨਹੀਂ, ਇੱਕ ਸਨੈਪ ਮਤਲਬ ਘੱਟੋ ਘੱਟ 8-9 ਵਾਰੀ ਪਾ ਦੇ।
My life, my rule, my choice.
My life.
ਅੱਗੇ ਵਾਲਾ ਬੰਦਾ ਅੱਕੇ ਆਂਦਾ ਨਾ।
ਨਹੀਂ, ਫਿਰ ਤੁਸੀਂ ਕਿਉਂ ਬਣਾ ਰਹੇ ਸੀਗੇ?
ਉਹ ਗੱਲ ਮੈਂ ਲੱਗਦਾ ਸੱਚ।
ਤੁਸੀਂ ਕਿਉਂ ਬਣਾ ਰਹੇ ਸੀਗੇ?
ਕਦੋਂ? ਮੈਂ ਤਾਂ ਆਪਣੀ ਬਣਾਈ ਹੈ।
ਆ ਹੁਣ ਤੂੰ ਇੱਥੇ ਕੀ ਕਰ ਰਿਹਾ ਸੀਗਾ?
ਮੈਂ ਤਾਂ ਆਪਣੀ ਬਣਾਈ ਹੈ। ਉਹ ਵੀ ਮੈਂ ਆਪਣੀ ਸੇਵ ਕਰਕੇ ਰੱਖੀ ਹੈ, ਮੈਂ ਕਿਸੇ ਅੱਗੇ ਨਹੀਂ ਕੀਤੀ ਕਿਸੇ ਨੂੰ।
ਹਾਂ, ਆਪਣੀ ਬਣਾਈ ਆ। ਫਿਰ ਤੈਨੂੰ ਕੀ, ਮੈਂ ਚਾਹੇ ਮੈਂ ਸੇਵ ਕਰਕੇ ਰੱਖਾਂ, ਮੈਂ ਕੁਛ ਮਰਜ਼ੀ ਕਰਾਂ।
ਚੁੱਪ, ਉਹੀ ਹੋ ਤੁਸੀਂ, ਕੋਈ ਨਾ ਕੋਈ ਨਾ,
ਓਏ,
ਤੁਹਾਨੂੰ ਐ ਕਿ ਮਾਸੀ ਉਹੀ ਐ, ਜਿੱਧਰ ਮਾਸੀ ਤੁਰ ਗਈ ਨਾ ਛੱਡ ਕੇ।
ਚਲੋ ਜਾਓ, ਕੋਈ ਨਾ ਕੋਈ ਨਾ, ਉਹ ਕੋਈ।
ਮੈਂ ਤੁਹਾਨੂੰ ਇਹ ਦੱਸਾਂ, ਦੁਨੀਆ ਤੇ ਮੇਰੇ ਵਰਗਾ ਬੰਦਾ ਨਹੀਂ ਜੇ ਮਿਲਣਾ। ਅੱਜ ਮੈਂ ਇੱਥੇ ਸਾਹਮਣੇ ਸਾਰਿਆਂ ਨੂੰ ਕਹਿ ਰਹੀ ਹਾਂ, ਮੇਰੇ ਵਰਗਾ ਇਨਸਾਨ ਨਹੀਂ ਮਿਲਣਾ।
ਮੇਰੇ ਵਰਗਾ ਵੀ ਨੀ ਇਨਸਾਨ ਮਿਲਣਾ।
ਹਾਂ, ਤੇ ਜੇ ਦੰਦ ਨਹੀਂ ਹੁੰਦੇ ਕੋਈ ਨਾ ਮਿਲਦਾ।
ਤੇ ਮੇਰੇ ਵਰਗੀ ਤੈਨੂੰ ਮਾਸੀ ਨਹੀਂ ਮਿਲਣੀ, ਤਰਸੇਗਾ।
ਮੇਰੇ ਵਰਗੀ ਨੂੰ ਮਾਸੀ ਮਿਲਣੀ।
ਮਾਸੀ ਹੈ ਤੂੰ ਮੇਰੀ।
ਤੂੰ ਤਾਂ ਬਣਾ ਲੈਂਦੇ ਇਹ।
ਓ ਯਾਰ, ਤੂੰ ਬੈਠਾ ਰਹਿ ਯਾਰ।
ਹਨਾ ਅੰਮਾ, ਹਨਾ?
ਬਣਾ ਤਾਂ ਰਿਆਂ ਤੇ ਵਲੌਗ ਤਾਂ ਬਣ ਰਿਹਾ, ਹੋਰ ਕੀ ਬਣ ਰਿਹਾ? ਤੇ ਨਾ ਇਹ ਆ ਜਿਹੜਾ ਛੋਟਾ ਬੱਚਾ ਨਾ, ਇਹ ਆਪਦੀ ਮੰਮਾ
ਹਾਂ,
ਫਤਿਹ ਨੋਜੀ।
ਦਾ ਐਡਾ ਇੰਨਾ ਚੇਲਾ ਨਾ, ਇਹ ਇੰਨਾ ਚੇਲਾ, ਕੀ ਕਰਾਂ।
He is my life, not ਚੇਲਾ, he is my life.
ਹਾਂ, ਮੈਨੂੰ ਤਾਂ ਕਰਦਾ।
He is your spoon. Spoon ਹੈ ਤੁਹਾਡਾ ਇਹ ਸਪੂਨ, ਚਮਚਾ।
Spoon ਦਾ ਨਾਂ ਨਾ ਲਈ, ਸਪੂਨ ਤੇ ਮੈਨੂੰ ਨਾਂ ਹੀ ਨਹੀਂ ਪਸੰਦ।
He is your spoon, okay.
ਮੈਨੂੰ ਆਉਂਦੇ ਨੇ ਨਹਿਰ ਦੇ ਸਪੈਲਿੰਗ ਹਿੰਦੀ ਚ।
ਇਨ ਆਵਰ ਖੂਨ there is no any ਸਪੂਨਗਿਰੀ।
ਬਸ ਬਸ, ਬੈਠਾ ਰਹਿ।
ਅੰਮਾ, ਮੈਨੂੰ ਇੱਕ ਐਨੀਮਲ ਦਾ ਅਸਾਂ ਕੋਈ
ਅੱਛਾ,
ਹੈਲੋ ਗਾਇਸ, ਤੁਹਾਨੂੰ ਕਿਸੇ ਨੂੰ ਅਗਰ ਹਾਈ ਲੈਵਲ ਦੀ ਇੰਗਲਿਸ਼ ਤੁਸੀਂ ਬੋਲਣੀ ਸਿੱਖਣੀ ਹੈ।
ਮੰਮਾ, ਮੰਮਾ, ਇੱਕ
ਹਾਂਜੀ ਬੇਟੇ।
ਮੈਥੋਂ ਸਿੱਖੋ।
ਮੈਨੂੰ ਕੋਈ ਨਾ ਇੰਗਲਿਸ਼ ਵਾਲਾ ਐਨੀਮਲ ਦਾ ਕੋਈ ਆਸਾਨ ਉਹਦਾ ਵਰਡ ਦੱਸੋ, ਮੈਂ ਕਿਹੜਾ ਪੜ੍ਹਨਾ, ਨਾਮ ਦੱਸੋ ਜਿਹੜਾ ਤੁਸੀਂ ਦੱਸੋਗੇ, ਸਪੈਲਿੰਗ ਦੱਸ ਦੂੰਗਾ।
ਐਲੀਫੈਂਟ.
ਤੂੰ ਗੋਟ।
GOT।
ਗਲਤ, ਜਾ ਫਤਿਹ।
GOAT, goat.
ਹਾਂ,
Yes, well done, well done, well done.
ਜਾ ਫਤਿਹ ਯਾਰ, ਤੂੰ ਪਹਿਲਾਂ ਤਾਂ ਗਲਤੀ ਬੋਲ ਗਿਆ ਯਾਰ। ਹੈ ਫਤਿਹ,
ਅੱਧੇ ਲੋਕ ਕਹਿ ਰਹੇ ਹੋਣਗੇ ਅੰਦਰ ਕਿੱਦਾਂ ਪਾ ਰਿਹਾ।
ਤੂੰ ਫਤਿਹ, ਉਹ ਤੂੰ ਉਹਦੇ ਸੁਣਾ ਯਾਰ, ਐਲੀਗੇਟਰ ਤੇ ਸੁਣਾ।
ਓਏ ਤੇਰੀ, ਉਹ ਮੇਰੇ ਮੂੰਹ ਮੈਂ ਓਏ ਓਏ
ਸੁਣਾ ਹੁਣ।
ਆਰਕੀਓਲੋਜੀ ਉਹਦੇ ਸੁਣਾ ਪਰਨੀਤ ਤੂੰ।
ਇਹਨਾਂ ਨੂੰ ਆ ਗੰਦਾ ਨੂੰ ਆ ਬੰਦਾ ਨੂੰ ਇੰਨਾ ਵੀ ਨਾ
ਆਰਕੀਓਲੋਜਿਸਟ ਦੇ ਸਪੈਲਿੰਗ ਸੁਣਾ।
ਮੈਂ ਆਰਕੀਓਲੋਜਿਸਟ ਸਪੈਲਿੰਗ ਯਾਰ, ਕੋਈ ਹਾਈ ਲੈਵਲ ਤੇ ਪੁੱਛਣਾ।
ਯੈਸ, ਆਰਕੀਓਲੋਜਿਸਟ ਤੇ ਦੱਸ ਦੇ, ਮੈਂ ਤੇਰੇ ਤੋਂ ਕੱਖ ਨਹੀਂ ਪੁੱਛਦੀ।
ਵੀਰੇ ਜਗ੍ਹਾ ਐਲੀਫੈਂਟ ਦੇ ਦੱਸ।
ELEPHANT, elephant, okay.
Elephant ਬਣ ਗਿਆ ਇਹਦਾ।
ਮਾਸੀ, ਕੋਈ ਨਾ ਯਾਰ, ਮੈਥੋਂ ਹਾਈ ਲੈਵਲ ਤੇ ਪੁੱਛਿਆ ਕਰੋ, ਇੰਨੇ ਸੌਖੇ ਸੌਖੇ ਮੈਂ ਕੀ ਕਰਨੇ ਯਾਰ, ਦੱਸ ਕੇ ਯਾਰ।
ਆਰਕੀਓਲੋਜਿਸਟ ਦੇ ਸਪੈਲਿੰਗ ਦੱਸ ਦੇ ਮੈਨੂੰ।
ਆਰਕੀਓਲੋਜਿਸਟ ਯਾਰ, ਹੱਦ ਹੋ ਗਈ ਯਾਰ।
ਵੀਰੇ, ਤੂੰ ਇਦਾਂ ਦਾ ਸਾਇੰਸ ਦੀ ਸਪੈਲਿੰਗ ਦੱਸ, ਸਾਇੰਸ
ਯਾਰ ਤੂੰ ਚੁੱਪ ਹੋ ਯਾਰ। ਕੋਈ ਯਾਰ ਮੈਥੋਂ ਹਾਈ ਲੈਵਲ ਦੇ ਕੋਈ ਪੁੱਛਿਆ ਕਰ ਨਾ ਵਰਡ
ਹਾਈ ਲੈਵਲ ਦੇ ਦੱਸ। ਬੜੀ ਜਾਂਦੀ ਆ ਸੰਭਾਲੀ ਤੇਰੇ ਡਾਊਨ ਵਿੱਚ
ਤੇ।
ਤੇ ਗਾਇਸ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ, 10K ਕਰ ਦਿਓ ਆਪਣੇ ਕੰਪਲੀਟ।
ਖੁਸ਼ੀ
ਮੇਰਾ ਤੇ ਹੁਣ
ਤੇ ਫਿਰ ਮਾਸੀ ਦਾ 1000 ਰੁਪਿਆ ਹੋਰ ਹੋ ਜੂਗਾ ਨਾ ਮੇਰੇ ਵੱਲ।
ਬਰਥਡੇ ਵੀ ਨਿਕਲ ਗਿਆ, ਕਿਸੇ ਨੇ ਮੇਰੇ ਬਰਥਡੇ ਤੇ ਵੀ ਨਹੀਂ ਕੀਤਾ ਹੈਗਾ। ਵੈਸੇ ਉਹੀ ਗੱਲ ਕਹਿੰਦੇ, ਜਿਹੜੇ ਦੁਨੀਆ ਤੇ ਸੱਚੇ ਤੇ ਸਿੱਧੇ ਸਾਦੇ ਬੰਦੇ ਹੁੰਦੇ, ਮੇਰੇ ਵਰਗੇ ਭੋਲੇ ਭਾਲੇ ਬੰਦੇ ਹੁੰਦੇ ਆ, ਉਹਨਾਂ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਘੱਟ ਹੁੰਦੀ ਹੈ।
ਅੜ ਜਾ ਯਾਰ, ਜਿਵੇਂ ਮੇਰੀ ਉਹ ਮਾਸੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜਿਹੜੇ ਮਤਲਬ ਘੱਟ ਹੁੰਦੇ ਨਾ, ਘੱਟ ਸਾਰਿਆਂ ਨਾਲੋਂ, ਉਹ ਮਤਲਬ ਵੀ ਆਏ ਆ ਵੀ ਜਿਹੜੇ ਮੇਨ ਮੇਨ ਬੰਦੇ ਸਿਰਫ ਉਹੀ ਨੇ।
ਬੜੀ ਜਾਂਦੀ ਆ ਸੰਭਾਲੀ।
Yes, yes, yes.
ਉਹ ਲੱਲੀ ਛੱਲੀ ਨਾਲ ਹੀ ਰੱਖੀ ਹੈਗੀ ਜ਼ਿਆਦਾ।
That's the main thing, that's the main thing. ਤੇ ਅਸੀਂ
ਹਾਂਜੀ।
ਮੈਨੂੰ ਕਹਿ ਰਿਹਾ ਮੰਮਾ।
ਲੱਲੀ ਛਲੀ ਨੀ ਰੱਖੀ, ਸਾਡੇ ਨਾਲ ਸਾਰੇ ਐਨ ਘੈਂਟ ਘੈਂਟ ਬੰਦੇ ਐਡ ਹੈ, ਘੈਂਟ ਘੈਂਟ ਬੰਦਿਆਂ ਨੇ ਸਾਨੂੰ ਫੋਲੋ ਕੀਤਾ ਹੋਇਆ।
ਐਗਜ਼ਾਮਪਲ
Love you all guys.
Example
ਮਤਲਬ ਜਿੰਨੇ ਵੀ ਤੁਸੀਂ ਐਡ ਹੋ ਨਾ, ਸਾਰੇ ਹੀ ਨੇ।
ਸਾਰੀ ਨੇ।
ਮਮਾ ਜੀ, ਆਲ ਕੇ ਹਾਪਸ ਇਹ ਲਿਖੇ ਕਲਾਈ ਫਰੀਫਰਸ ਫਰੀਫਰ।
ਹਾਂਜੀ, ਚੱਲ ਇਹ ਤਾਂ ਬੰਦ ਕਰ ਪੁੱਤ ਆ ਨਾ।
ਉੱਪਰ ਟੁੱਟ ਗਿਆ ਸਾਰਾ।
ਹਾਂ,
ਤੇ ਤੂੰ ਪਿਆਰ ਨਾਲ ਹੌਸਲੇ ਨਾਲ ਬੋਲ ਭਾਈ ਨੂੰ।
ਉਹ ਤੇਰੀ ਭੈਣ ਦੀ, ਆਹ ਕੀ ਹੋ ਗਿਆ?
ਹੋਰ ਸਾਰਾ ਟੁੱਟ ਗਿਆ ਇਹ।
ਹੋਇਆ ਕੀ?
ਲੈਂਸ ਹੀ ਟੁੱਟ ਗਿਆ।
ਦੇਖ ਜੋੜ ਹੀ ਡਿੱਗਿਆ ਹੋਇਆ ਇਹ।
ਡਿੱਗਿਆ ਹੋਇਆ ਤੂੰ, ਤੇਰੇ ਕੋਲ ਹੀ ਹੁੰਦਾ ਸਾਰਾ ਦਿਨ ਫੋਨ।
ਚਲੋ ਉੱਤੇ ਉਹ ਲੱਗਿਆ ਦੂਜਾ ਕਵਰ ਬਚ
ਇੱਕ ਹੋਰ ਪਿਆ ਸੀ ਅਮਨੇ ਦੇ ਨਾਲ ਤਾਂ
ਉਹ ਹਾਂ ਪਾਪਾ,
ਗਿਆ।
ਉਹ ਪਾ ਲਈ।
ਮੈਂ ਗੇੜਤਾ ਸੀ ਨਾ ਇੱਕ ਵਾਰੀ।
ਉਹ ਲੱਗਣਾ ਨਹੀਂ ਹੈਗਾ, ਉਹ ਤੁਹਾਡੇ ਵਾਲੇ ਫੋਨ ਦਾ। ਉਹ
ਉਹ ਤੇਰੀ ਭੈਣ ਦਾ।
ਅੱਛਾ,
14 ਹੈ, ਇਹ 14 ਪ੍ਰੋ ਮੈਕਸ ਆਹ ਦੇਖੋ,
ਤੇਰਾ ਭਲਾ ਹੋ ਜਾਏ ਕਿਤੇ।
ਕੀ ਹੋ ਗਿਆ?
ਫਾਟਕ ਲੱਗ ਗਏ।
ਰੱਬ ਨੇ ਜਦੋਂ ਲੇਟ ਕਰਾਣਾ ਹੋਵੇ।
ਓਹੋ। ਤੇ ਲਓ ਜੀ, ਕੇਕ ਵਗੈਰਾ ਅਸੀਂ ਲੈ ਲਿਆ।
ਇਟਸ ਨੈਚੁਰਲ।
ਪਾਪਾ,
ਕਾਹਲੀ ਮੂਹਰੇ ਟੋਏ ਟੋਏ, ਸਿਆਣੇ ਨੇ ਕਿਹਾ ਨਾ।
ਤੁਸੀਂ ਨਹੀਂ ਕਿਹਾ ਕਦੀ?
ਕਾਹਲੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਓਏ ਹੋਏ।
ਇਹ ਮੈਂ ਹੀ ਚੀਜ਼ ਕਹਿੰਦੀ ਤੁਹਾਨੂੰ ਹਰ ਵਾਰੀ।
ਕਾਹਲੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨੀ ਓਏ ਹੋਏ।
ਗਗਨ ਅਮਨ ਅੰਮਾ ਜਾਂਦੀ ਹੈ ਸੰਭਾਲੀ।
ਤੂੰ ਮੇਰੇ ਤੇ ਗਾਣੇ ਘੱਟ ਲਾਇਆ ਕਰ ਮੈਂ ਤੁਹਾਨੂੰ।
ਹਰੇਕ ਚੀਜ਼ ਤੇ ਹਰੇਕ ਬੰਦੇ ਨੇ ਆਪਣੇ ਆਪਣੇ ਹਿਸਾਬ ਨਾਲ ਗਾਣਾ ਬਣਾਤਾ।
ਹਾਂ, ਅੱਜ ਮੈਂ ਮਿੱਕੀ ਮਾਊਸ ਵਾਲੀ ਟੀ-ਸ਼ਰਟ ਪਾਈ, ਅੱਜ ਮੈਨੂੰ ਫਾਲਤੂ ਨਾ ਬੁਲਾਇਓ।
ਅਮਨ, ਜਿਹੜਾ ਕੱਲ ਮੋਟੇ ਦਾ ਬਣਾਇਆ ਸੀ, ਬਾਹਲਾ ਕਾਇਮ ਸੀ ਉਹ ਤੇ।
ਕੀ?
ਜਿਹੜਾ ਉਹ ਨਹੀਂ ਆਪਾਂ ਨੇ ਬਣਾਇਆ, ਆਹਾ, ਮੋਟਾ ਰੇਟ ਵਧਾਂਦਾ ਬਦੋ ਬਦੀ, ਅਸੀਂ ਆਉਣਾ ਹੁੰਦਾ ਕਦੀ ਕਦੀ, ਉਹਦੇ ਬਾਹਲਾ ਘੈਂਟ ਸੀ।
ਬਦੋ ਬਦੀ ਕਦੀ ਕਦੀ।
ਓਏ ਹੋਏ, ਆਏ ਹਾਏ, ਬਦੋ ਬਦੀ ਬਦੋ ਬਦੀ।
ਓਏ ਹੋਏ ਆਏ ਹਾਏ, ਆਹੋ, ਬਿੱਲਾ ਖੁਸ਼ ਹੋ ਗਿਆ ਸੀ।
ਬਿੱਲਾ ਵੀ ਨਾਲ ਹੀ ਰਲ ਗਿਆ ਆਪਣੇ।
ਬਿੱਲਾ ਕਿਹੜਾ?
ਆਪਾਂ ਲਾ ਦੋ ਜਿੰਨੀ ਸਪੀਡ ਹੈ।
ਉਹ ਹੈਗਾ ਆਪਣਾ ਰੋਈ ਲੁੱਕ ਵਾਲਾ ਮੁੰਡਾ ਨੀ, ਉਹ ਮੋਟੂ ਦਾ ਤੜਫਿਆ ਪਿਆ ਸੀ ਕੱਲ, ਪਤਾ ਨਹੀਂ ਕਾਹਤੋਂ।
ਹੂੰ। ਅੱਛਾ।
ਕਾਨੂੰ ਮੋਟੂ ਨੇ ਵੀਡੀਓ ਵੇਖ ਲੈਣੀ, ਮੋਟੂ ਨੂੰ ਕਹਿਣਾ ਮੈਨੂੰ ਕਹਿੰਦੇ ਤੜਫਿਆ ਪਿਆ ਸੀ, ਜਾਂ ਮੋਟੂ ਹੀ ਸ਼ਰੇਆਮ ਕਹਿੰਦੇ ਵੀ ਤੂੰ ਕੱਲ ਤੜਫਿਆ ਪਿਆ, ਸਾਨੂੰ ਨੀ ਪਤਾ ਕਿਉਂ ਤੜਫਿਆ।
ਵੇ ਡਰ ਮਾਰਿਆ ਮੋਟੂ ਦਾ ਡਰ ਮਾਰ, ਮੈਂ ਤਾਂ ਮੂੰਹ ਤੇ ਕਹਿ ਦੂੰਗੀ। ਹਾਂ, ਹੋਰ ਉਹ ਸਾਨੂੰ ਦੇਖ ਕੇ ਤੜਫ ਜਾਂਦਾ, ਸਾਡੀ ਪਰਸਨੈਲਿਟੀ ਉਹਨੂੰ ਕੋਈ ਹਜ਼ਮ ਨਹੀਂ ਹੁੰਦੀ।
ਮੋੜ ਕਾਨੂੰ ਤੋਂ ਡਿਸਕਾਊਂਟ ਕੱਲ ਜ਼ਿਆਦਾ ਕਰ, ਮੋਟਾ ਤਾਂ ਤੜਫ ਗਿਆ ਸੀ।
ਹੋਰ ਕੱਲ ਦਾ ਮੋਟੂ ਰੋਇਆ ਨਹੀਂ, ਅੱਖਾਂ 'ਚ ਘਸੁੰਨ ਦੇ ਕੇ ਉਹ ਬਾਕੀ ਮੋਟੂ ਨੇ ਕੋਈ ਗੱਲ ਨਹੀਂ ਛੱਡੀ ਹੈਗੀ।
ਹਾਂ, ਉਹ ਕਹਿੰਦਾ ਹੋਣਾ ਆ ਕੀ ਕਹਿ ਕਹਿ ਕੇ ਮੈਨੂੰ ਮੋਟਾ।
ਕੀ ਫਤਿਹ ਫਤਿਹ ਕੀ ਕੀ ਕੀ?
ਅੱਖਾਂ ਜਿੱਧਰ ਇੱਕ ਨਿੰਦਰ ਨੇ ਮਿੱਟੀਏ।
ਬਸ ਬਸ, ਰਹਿਣ ਦੇ, ਗਾਂਜਾ
ਹੂੰ।
ਫਤਿਹ ਦੇ ਫਰੈਂਡ, ਫਤਿਹ ਦੇ ਨਾ ਕੀ ਕਹਿੰਦੇ ਨੇ,
ਜਲੂਸ ਕੱਢਤਾ।
ਯਾਰ ਮੈਂ ਲਾਵਾਂ ਕਿੱਥੋਂ, ਕਿੱਦਾਂ ਲਾਵਾਂ? ਨਹੀਂ ਤੇ ਕਿੱਦਾਂ ਲੱਥੂਗਾ ਪਤਾ?
ਫੈਨ ਫੋਲੋਇੰਗ ਬਹੁਤ ਹੈ।
ਕੋਈ ਨਾ, ਮੈਂ ਲਾ ਦੇਣਾ, ਕੋਈ ਨਾ,
ਕੋਈ ਨਾ, ਹੌਸਲੇ
ਨਾ,
ਕੈਮਰਾ ਕਿੱਥੋਂ ਲਾਏ?
ਨਾਲ।
ਸਾਈਡ ਨਿਕਲ ਜੂ, ਕੋਈ ਗੱਲ ਨਹੀਂ, ਹੋ ਜੂਗਾ।
ਹੌਸਲਾ।
ਨਹੀਂ ਯਾਰ, ਮੈਨੂੰ ਇਹ ਕਿ ਇਹਦਾ ਉੱਤੇ ਅਲੱਗ ਅਲੱਗ ਲੈਂਸ ਨਾ ਖਰਾਬ ਹੋ ਜੇ।
ਵੇਖਿਓ, ਆ ਵੀ ਲੈਂਸ ਟੁੱਟ ਗਿਆ ਤੇ ਉੱਤੇ ਵੀ ਉਹ ਵੀ ਟੁੱਟ ਗਿਆ,
ਹੋਰ ਜੇ ਹੋਰ
ਕੀ ਕਹਿ ਰਹੇ ਪਾਪਾ?
ਆਹੀ ਰਹਿ
ਪਏ ਨੇ, ਹੋਰ ਪਵਾ
ਉਹ ਬਣਾ ਨਹੀਂ ਸਕਦੇ ਟੁੱਟੂਗਾ।
ਗਿਆ ਬਸ।
ਪਾਪਾ ਕੀ ਕਹਿ ਰਹੇ ਸੀ?
ਦੇ ਇਹਦੇ ਨਾਲ ਦੇ।
ਕੁਝ ਨਹੀਂ, ਮੈਂ ਕਿਹਾ ਤੁਹਾਡੀ ਫੈਨ ਫੋਲੋਇੰਗ ਬਹੁਤ ਹੈ।
ਤੁਹਾਨੂੰ ਅੱਜ ਫੋਨ ਫੇਰ ਮਿਲਿਆ ਕੋਈ ਫੈਨ? ਓ ਮਾਈ ਗੋਡ,
ਹੋਰ ਫਤਿਹ ਦਾ
ਫਤਿਹ ਦਾ ਮਿਲਿਆ, ਫਤਿਹ ਦਾ।
ਤੁਸੀਂ ਫਿਰ ਫਤਿਹ ਨੂੰ ਉਤਾਰ ਕੇ ਲੈ ਕੇ ਜਾਂਦੇ।
ਉਰੇ ਨਹੀਂ ਮਿਲਿਆ, ਉੱਥੇ ਦੁਪਹਿਰੇ ਮਿਲਿਆ ਸੀਗਾ ਜਦੋਂ ਅਸੀਂ ਕੋਰੀਅਰ ਕਰਾ ਰਹੇ ਸੀ।
ਹੂੰ। ਅੱਛਾ ਅੱਛਾ, ਫਤਿਹ ਦੇ ਨਾ ਉਹਨਾਂ ਦੇ ਉਹ ਵੀ ਆਂਦੇ ਨੇ, ਫਤਿਹ ਦੇ ਕੰਪਿਊਟਰ ਟੀਚਰ, ਉਹਨਾਂ ਦੇ ਹਸਬੰਡ ਆਂਦੇ ਨੇ, ਉਹ ਵੀ ਫਤਿਹ ਦੇ ਵਲੌਗਸ ਦੇਖਦੇ।
ਹੂੰ। ਅੱਛਾ।
ਕਹਿੰਦੇ ਮੈਂ ਫਤਿਹ ਦੇ ਵਲੌਗਸ ਦੇਖਦਾ ਹੁੰਦਾ।
ਮੇਰੇ ਫਰੈਂਡ ਵੀ ਦੇਖਦੇ ਨੇ, ਮੇਰੀ ਮੈਮ ਦੇਖਦੀ ਹੈ।
ਅੱਛਾ ਜੀ।
ਕਹਿੰਦੇ ਸਬਸਕ੍ਰਾਈਬ ਕੀਤਾ ਤੇਰਾ ਵਲੌਗ।
ਅੱਛਾ, ਕਿਵੇਂ ਉਤਰੀਆਂ ਫੌਜਾਂ, ਹਾਏ ਹਾਏ।
ਸਬਸਕ੍ਰਾਈਬ।
ਫਤਿਹ ਮੇਰਾ ਪੈਰ ਵਿੱਚ ਦੇਣ ਲੱਗਾ ਹੈ।
ਗੇਟ ਤੇ ਖੁੱਲਿਆ ਹੋਇਆ, ਕਮਾਲ ਹੋ ਗਈ। ਅਮਨ ਆਈ ਨਵੀਂ ਡਰੈਸ ਪਾ ਕੇ, ਦੇਖੋ ਤੇ ਟੁਣ ਟੁਣ ਮੌਸੀ ਲੱਗਣ ਦੀ ਹੈ।
ਹਾਂ ਓਏ, ਕਿੱਥੇ ਗਏ ਨੇ?
ਹੈ ਹੀ ਨਹੀਂ, ਪਤਾ ਨਹੀਂ ਘਰੇ ਨਹੀਂ ਹੈਗੇ।
ਸੱਚੀ
ਹਾਂ,
ਚਾਬੀ ਤੇ ਲੈ ਲਓ, ਆਜੋ ਆਜੋ।
ਅਨੂ ਘਰੇ ਹੈ ਨਹੀਂ?
ਖੁੱਲਿਆ ਹੋਇਆ, ਖੁੱਲਿਆ ਤਾਂ ਹੋਇਆ।
ਲੋ ਜੀ, ਅਸੀਂ ਉਹਨਾਂ ਨੂੰ ਸਰਪ੍ਰਾਈਜ਼ ਕਰਨਾ ਸੀ, ਉਹਨਾਂ ਨੇ ਸਾਨੂੰ ਸਰਪ੍ਰਾਈਜ਼ ਕਰਤਾ। ਉਹ ਘਰੇ ਹੀ ਹੈ ਨਹੀਂ। ਅਮਨ, ਮੈਨੂੰ ਲੱਗਿਆ ਵੀ ਨਹੀਂ, ਬੂਹਾ ਤਾਂ ਖੁੱਲਾ ਹੈ।
ਅੰਮਾ, ਲੋਕੀ ਮੈਨੂੰ ਲੱਗਦਾ ਲੋਕੀ।
ਟੇਬਲ ਟੂਬਲ ਲਾਓ, ਸਜਾਓ ਪੂਰਾ।
ਹੈ ਆ ਕੀ, ਸੱਚੀ ਨਹੀਂ ਹੈਗੇ?
ਫਤਿਹ, ਟੇਬਲ ਲਾਓ ਪੂਰਾ,
ਮੰਮਾ, ਡਰ ਲੱਗ ਰਿਹਾ ਹੈ।
ਹੈ
ਉਹਦੇ ਦੀਦੀ ਨੇ।
ਟੇਬਲ ਲਾਓ।
ਨਹੀਂ, ਸੱਚੀ ਨਹੀਂ ਹੈਗੇ ਉਹ। ਦਰਵਾਜ਼ੇ ਤੇ ਅਮਨ ਸਾਰੇ ਖੁੱਲੇ ਪਏ ਨੇ।
ਗਾਇਸ, ਆਪਾਂ ਇੰਨਾ ਹੁੰਮ ਹੁਮਾ ਕੇ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਨਾਲ ਹੋ ਗਈ ਕਲੋਲ।
ਹੋਰ
ਉਹ ਘਰੇ ਹੈ ਨਹੀਂ, ਪਤਾ ਨਹੀਂ ਕਿੱਥੇ ਗਏ ਨੇ।
ਮੰਮਾ, ਮੰਮਾ, ਮੰਮਾ,
ਬਾਹਰੇ ਦੇਖੋ, ਬਾਹਰ ਤਾਂ ਨਹੀਂ ਕਿਤੇ।
ਬਾਹਰ ਬਾਹਰ।
ਫਤਿਹ ਕਹਿ ਰਿਹਾ ਬਾਹਰ ਤਾਂ ਨਹੀਂ ਕਿਤੇ।
ਮੰਮਾ, ਲੁਕੇ ਪਏ ਨੇ, ਲੁਕੇ ਪਏ ਨੇ, ਲੁਕੇ ਪਏ ਨੇ ਅੰਦਰ।
ਹੋਰ ਮੈਨੂੰ ਵੀ ਇਹੀ ਲੱਗਦਾ।
ਉੱਪਰ ਦੇਖ ਕੇ ਆਪਣੀ ਤੇ ਉੱਪਰ ਦੇਖ ਕੇ
ਪਰ ਨਹੀਂ ਨਹੀਂ, ਅਨੂ ਨੇ ਕਹਿਤਾ, ਅਨੂ ਕਹਿੰਦੀ ਕਿਤੇ ਗਏ ਹੋਏ ਨੇ।
ਹਾਂ ਸੱਚ, ਘਰੇ ਗੱਡੀ ਤੇ ਲੱਗੀ ਨਹੀਂ ਹੈਗੀ ਨਾਲੇ ਪਿੰਡ ਨਾ ਆ ਰਹੇ ਹੁਣ ਉਹ।
ਦੇਖੋ।
ਫੋਨ ਲਾ ਕੇ ਦੇਖੀ ਫੋਨ।
ਕੇਕ ਵੇਖੋ ਜੇ ਤਾਂ ਨਾ ਹੋਇਆ ਫ੍ਰਿਜ 'ਚ। ਨਹੀਂ, ਕੇਕ ਫ੍ਰਿਜ 'ਚ ਹੀ ਹੈ।
ਫੋਨ ਲਾ ਕੇ ਦੇਖੀ ਫੋਨ।
ਅਮਨ, ਇੰਨਾ ਕੇਕ ਤੇ ਉਹ ਖਾ ਹੀ ਨਹੀਂ ਸਕਦੇ।
ਫੋਨ।
ਕਲੋਲ ਹੋ ਗਈ ਹੈ।
ਇੰਨਾ ਕੇਕ ਤੇ ਉਹ ਖਾ ਹੀ ਨਹੀਂ ਸਕਦੇ, ਕਿਤੇ ਅੱਧਾ ਪਿੰਡ ਲੈ ਕੇ ਤੁਰ ਗਏ ਹੁਣ।
ਹੈਲੋ, ਕਿੱਥੇ ਹੋ? ਜਾਓਗੇ ਤੁਸੀਂ ਵਿਹਲੇ ਉਹਨਾਂ ਨੂੰ ਕਿ ਨਹੀਂ? ਫਿਰ ਮੈਂ ਕੁਲਿੰਦਰ ਨੂੰ ਕਹਾਂ ਕੋਈ ਹੋਰ ਹੀਲਾ ਕਰੇ।
ਹੋ ਜਾਂਗੇ ਵਿਹਲੇ।
ਹਾਂ, ਚਲ
ਹੋ ਜਾਂਗੇ, ਫਿਰ ਕਰਦੀ ਹਾਂ ਤੈਨੂੰ ਫੋਨ ਬਸ।
ਚਲ, ਦੱਸੀ ਮੈਨੂੰ ਛੇਤੀ, ਮੈਨੂੰ ਹੁਣੇ ਦੱਸ ਵੀ ਕਿੰਨੇ ਕੁ ਟਾਈਮ ਤੱਕ। ਜੇ ਤਾਂ ਪਹਿਲਾਂ ਵਿਹਲੇ ਹੋ ਜਾਓਗੇ, ਪਤਾ ਪਹਿਲਾਂ ਖਲੋਵੋਗੇ ਜਾ ਕੇ ਤਾਂ ਏ, ਫਿਰ ਐਵੇਂ ਕੁਝ ਨਿਕਲ ਨੁਕਲ ਕੇ
20 ਮਿੰਟਾਂ ਤੱਕ ਘਰ ਬੱਸ ਸਟੈਂਡ ਤੋਂ ਕੱਪੜੇ ਫੜਨੇ ਨੇ।
20 ਮਿੰਟ ਤੱਕ ਉਹ ਕਹਿ ਰਿਹਾ ਸੀ, ਪਰ ਤੁਸੀਂ ਪਹਿਲਾਂ ਪਹੁੰਚੋਗੇ ਤਾਂ ਏ ਨਾ।
ਹਾਂ, ਬਸ ਸਾਨੂੰ 10 ਕੁ ਮਿੰਟ ਹੋਰ ਲੱਗਣੇ।
ਚਲ ਠੀਕ ਹੈ, ਚੰਗਾ ਫਿਰ, ਚੰਗਾ, ਛੇਤੀ ਦੱਸੀ ਮਾੜਾ ਜਿਹਾ।
ਤੇ ਲਓ ਜੀ, ਅਸੀਂ 10 ਮਿੰਟ ਤੱਕ ਅੰਦਰ ਕਰਦੇ ਆਂ ਡੈਕੋਰੇਟ ਸਾਰਾ ਕੁਛ, ਉਨੀ ਦੇਰ
ਉਹਨਾਂ ਚਿਰ ਐਂ ਕਰੋ, ਉਹਨਾਂ ਚਿਰ ਪਾਣੀ ਪੂਣੀ ਪੀਓ।
ਹਾਂ,
ਤੱਕ ਕੇਕ ਕੂਕ ਰੱਖਦੇ ਆਂ
ਡੈਕੋਰੇਟ ਕਿਹੜਾ ਬੁਲਬੁਲੇ ਬੁਲਬੁਲੇ।
ਜੋ ਵੀ ਹੈਗਾ ਏ।
ਤੇ ਫਿਰ ਉਹ ਆਉਣਗੇ ਤੇ ਅਸੀਂ ਉਹਨਾਂ ਨੂੰ ਕਰਦੇ ਆਂ ਸਰਪ੍ਰਾਈਜ਼। ਅੰਨੂ ਨੂੰ ਕਹੋ ਨੀਚੇ ਦੱਸਣ ਨਾ।
ਮੈਂ ਉਹਨੂੰ ਕਹਿ ਕੇ ਉਹਨਾਂ ਨੂੰ ਗੱਡੀ ਜਿਹੜੀ ਲਾਈ ਹੋਈ ਵਿਚਕਾਰ।
ਹਾਂ ਹਾਂ, ਗੱਡਾ ਲਾਇਆ ਹੋਇਆ ਵਿਚਾਲੇ, ਉਹਨਾਂ ਨੂੰ ਪਤਾ ਲੱਗ ਜਾਣਾ ਹੈ।
ਲਾ ਵੀ ਸਕਦੇ ਨਾ ਆਪਾਂ ਗੱਡੀ ਕਿਤੇ ਹੋਰ ਲਾ ਵੀ ਸਕਦੇ।
ਹਾਂਜੀ, ਗੱਡੀ ਸਾਈਡ ਤੇ ਲਾ ਦਿੰਦੇ ਆਪਾਂ। ਤੂੰ ਕੀ ਗਾਹ ਕਾਹਤੋਂ ਪਾਤਾ ਫਿਰ ਆ ਗਏ ਆਗੇ ਤੇ? ਜੇ ਉਹਨਾਂ ਨੂੰ ਨਹੀਂ ਵੀ ਪਤਾ ਲੱਗਣਾ ਤਾਂ ਵੀ ਪਤਾ ਲੱਗਣਾ।
ਉਹਦੇ ਰੂਮ ਚ ਵੜ ਜਾਓ।
ਲੁਕ ਜਾਓ। ਹਾਂ, ਆਜੋ ਸਾਰੇ ਜਣੇ, ਆ ਲਿਫਾਫੇ ਚੁੱਕ ਲਓ ਇੱਥੋਂ।
ਪਾਪਾ ਕਿੱਥੇ ਜਾਂਦੇ ਹੋ?
ਚੱਲ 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 ਚੱਲ, ਆ ਜਾ ਆ ਜਾ ਅਮਨ, ਛੇਤੀ ਕਰ, ਆ ਜਾ ਆ ਜਾ ਆ ਜਾ ਅਮਨ, ਛੇਤੀ ਆ ਛੇਤੀ।
ਮੈਂ ਠੀਕ ਆ। ਤੇ ਐਂ ਕਰੋ, ਆਹ ਕਰ, ਆਹ ਕਰ ਦੋ।
ਆਹੀ ਲੁਕ ਗਿਆ, ਚੁੱਪ ਕਰ ਜਾ,
ਪਾਪਾ ਕੇ
ਛੇਤੀ ਪਾਪਾ ਨੂੰ ਆਵਾਜ਼ ਮਾਰ।
ਆ ਕਹਿੰਦਾ ਆ ਗਏ, ਪਾਪਾ ਕਹਿੰਦੇ ਆਏ ਨਹੀਂ।
ਇਹ ਤਾਂ ਕਹਿੰਦਾ ਆ ਗਏ ਨੇ।
ਮੈਂ ਕਿਹਾ ਸਾਰੇ ਬੋਸ
ਪਾਪਾ ਨੇ ਆਪਣੀ ਸਪੀਡ ਮਾਰੀ ਗੱਡੀ।
ਇਹ ਜਿਹੜੇ ਫਾਇਰਿੰਗ ਆ ਇੱਕ ਆ ਅਮਨ ਖੜੀ ਆ, ਨੀਤ ਖੜਾ, ਉਹ ਭਾਜੀ ਖੜੇ ਨੇ, ਉਹ ਫਤਿਹ ਖੜਾ ਤੇ ਮੈਂ ਇੱਧਰ ਖਲੋਤੀ ਆ ਇੱਧਰ ਪੌੜੀਆਂ ਦੇ ਕੋਲ।
ਸਹੀ ਗੱਲ ਹੈ। ਆਹ
ਤੇ ਬਸ ਐ ਨਾ ਵੀ ਜਿਵੇਂ ਬਸ ਕਿਸੇ ਨੇ ਬੋਲਣਾ ਹਮਲਾ ਤੇ ਨਾਲ ਦੀ ਨਾਲ ਹੀ ਫਾਇਰਿੰਗ ਕਰ ਦੇਣੀ ਹੈ ਫਿਰ।
ਆਹ ਤਾਂ ਚੀਜ਼, ਇਹ ਵਾਲੀ ਚੀਜ਼ ਤਾਂ ਬਾਹਲੀ ਘੈਂਟ ਹੋ ਗਈ ਨਾ।
ਹੈਂ ਹੋਰ।
ਉਹ ਗਏ ਹੋਏ ਨੇ ਵੀ ਕਢਾਉਣ। ਆ
ਅਮਨ, ਤੂੰ ਇਹ ਨਹੀਂ ਤੂੰ ਕਹਿਣਾ, ਇਹ ਕਹਿਣਾ ਸੀ ਵੀ ਘਰੇ ਸਮਾਨ ਫੜਾਉਣਾ, ਇਹ ਜਾ ਕੇ ਫੜ ਲਓ।
ਹਾਂ ਦੇਖ ਆਉਂ ਉੱਥੇ ਸਕੂਲ ਚ ਭੰਗੜਾ ਪੈਂਦਾ ਨਹੀਂ।
ਹਾਂ, ਸਕੂਲ ਤੇ ਤੇਰੇ ਤੋਂ ਭੰਗੜਾ ਪਾਇਆ ਨਹੀਂ ਗਿਆ।
ਲੈ ਹੁਣ ਮੇਰੇ ਕੋਲ।
ਇੱਧਰ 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 ਆ ਜਾ, ਇੱਧਰ ਭਾਜੀ ਇੱਧਰ।
ਲਾਈਟ ਲਾਓ, ਲਾਈਟ ਲਾਓ, ਲਾਈਟ ਲਾਓ।
ਨਹੀਂ ਨਹੀਂ ਨਹੀਂ, ਲਾਈਟ ਨਾ ਲਾਓ।
ਆਪਣੀ ਲਾਈਟ ਲਾਓ।
ਨਹੀਂ ਨਹੀਂ ਨਹੀਂ।
ਮਰ ਜਾ।
ਚੁੱਪ, ਭੌਂਕੋ ਨਾ ਹੁਣ।
ਮੈਨੂੰ ਤਾਂ ਕੁੜੀ ਨੇ ਦੱਸ ਦੇਣਾ ਉਹਨਾਂ ਨੂੰ।
ਜੇ ਅਨੂ ਨੇ ਚੱਕ ਲੈਣਾ, ਅਨੂ ਨੇ ਚੱਕ ਲੈਣਾ।
ਮੇਰਾ ਸਾਹ ਨਾ ਸਾਹ ਆ ਗਏ, ਚੁੱਪ।
ਪੂਰੇ ਘਰ ਨੂੰ ਘੇਰਾ ਪਾ ਲਿਆ ਇਹ।
ਆ ਗਏ, ਆ ਗਏ, ਚੁੱਪ ਚੁੱਪ।
ਉਹ ਸੰਦ ਬੜਾ ਖਤਰਾ।
ਹਾਏ ਹਾਏ ਹਾਏ, ਪਰੇ ਦਬਾਓ। ਚੁੱਪ ਫਤਿਹ, ਚੁੱਪ। ਫਤਿਹ ਬੇਟਾ, ਆ ਗਏ, ਆ ਗਏ। ਆਪੇ ਬੋਲਣਗੇ। ਪਤਾ ਲੱਗ ਗਿਆ, ਮੈਨੂੰ ਲੱਗਦਾ ਉਹਨਾਂ ਨੂੰ ਪਤਾ ਲੱਗ ਗਿਆ ਨਾ, ਬਾਜੀ ਦੇਖ ਲਿਆ। ਮਰ ਜਾ, ਮਰ ਜਾ, ਕਿਹਨੂੰ ਦੌਰਾ ਨਾ ਪੈ ਜੇ। ਆਂਟੀ ਹੋਰੀ ਭਾਵੇਂ ਦੱਸ ਦੇਣ। ਕੁਲਵਿੰਦਰ ਨੂੰ ਪੂਰਾ ਸਾਹ ਜਾਵੇ। ਮੈਂ ਕਿਹਾ ਆਂਟੀ ਹੋਰੀ ਭਾਵੇਂ ਦੱਸ ਦੇਣ। ਸਹੀ ਗੱਲ। ਆਂਟੀ ਦੇ ਕਿੱਥੇ ਕਰਾਏ ਤੇ ਪਾਣੀ ਫੇਰ ਦੇਣਾ। ਚੁੱਪ ਫਤਿਹ, ਚੁੱਪ। ਆਵੇ ਭਾਵੇਂ ਉਹ ਕੈਮਰਾ ਲੈ ਕੇ ਖਲੋਤੇ ਆਣ। ਨਹੀਂ, ਆਉਂਦੇ ਹੀ ਨਹੀਂ ਭਾਈ, ਉਹਨਾਂ ਨੂੰ ਪਤਾ ਲੱਗ ਗਿਆ, ਲੱਗ ਗਿਆ ਉਹਨਾਂ ਨੂੰ ਪਤਾ। ਰਿਐਕਸ਼ਨ। ਫਤਿਹ, ਫਤਿਹ, ਇੱਕ ਮਿੰਟ, ਫਤਿਹ, ਇੱਕ ਮਿੰਟ ਬਸ।
Happy birthday to you. Happy birthday dear Damu. Happy birthday to you.
ਤੇ ਅੱਜ ਮੇਰੇ ਪੁੱਤ ਦਾ ਬਰਥਡੇ ਹੈ।
Happy birthday ਮੰਮਾ।
ਹਾਂ ਸਰ, ਕਿਵੇਂ ਦਾ ਲੱਗਿਆ ਸਰਪ੍ਰਾਈਜ਼?
ਮੈਂ ਨੀਚੇ
ਭਾਬੀ ਕਿੱਥੇ ਆ?
ਭਾਬੀ ਰਹਿ ਗਈ।
ਨੀਚੇ ਨੀਚੇ।
ਭਾਬੀ ਰਹਿ ਗਈ, ਭਾਬੀ ਨੂੰ ਭਾਬੀ ਨੂੰ ਪਤਾ ਲੱਗ ਗਿਆ ਮੈਨੂੰ ਲੱਗਦਾ। ਲੱਗ ਗਿਆ ਨਾ ਭਾਜੀ? ਭਾਜੀ, ਪਤਾ ਲੱਗ ਗਿਆ ਨਾ ਦੀਦੀ ਨੂੰ?
ਲੱਗ ਹੀ ਗਿਆ ਹੋਣਾ ਜਿਸ ਤਰ੍ਹਾਂ ਰੌਲਾ ਪਿਆ।
ਸਾਈਡ ਤੇ ਹੋ ਜਾਓ ਤੁਸੀਂ ਸਾਰੇ ਫਿਰ, ਦੀਦੀ ਦਾ ਵੀ ਰਹਿ ਗਿਆ ਰਿਐਕਸ਼ਨ ਵੇਖੀਏ। ਸਾਈਡ ਤੇ ਆ ਜਾਓ। ਫਤਿਹ, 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 ਇੱਧਰ ਆ ਜਾ, ਇੱਧਰ ਆ ਜਾ।
ਆਹ ਦੰਦ ਬੋੜਾ ਜਿਹੜਾ ਨਾ।
ਕਿੱਥੇ ਰਹਿ ਗਈ ਦੀਦੀ? ਦੀਦੀ ਕਿੱਥੇ ਰਹਿ ਗਈ? ਦੀਦੀ ਕਿੱਥੇ ਰਹਿ ਗਈ?
ਸੋਨੂ ਆਈ ਉੱਤੇ ਮੜਿਆ।
ਦਮੂ, ਪਤਾ ਤੇ ਨਹੀਂ ਲੱਗਿਆ।
ਸੋਨੂ ਉੱਤੇ ਮੜਿਆ।
ਮੈਨੂੰ ਆਈਡੀਆ ਨਹੀਂ ਸੀ ਤੁਸੀਂ ਸੱਚੀ ਆਏ ਹੋਗੇ, ਮੈਨੂੰ ਲੱਗਿਆ ਸੀ ਕਿ ਆਏ ਹੋਗੇ।
ਇਹਦਾ ਮਤਲਬ ਗੈਸ ਕੀਤਾ ਸੀ ਉਹਨਾਂ ਨੇ।
ਇਹਦਾ ਮਤਲਬ
ਚੁੱਪ ਚੁੱਪ ਚੁੱਪ, ਇੱਧਰ ਹੋ ਜਾਓ ਬਾਜੀ, ਇੱਧਰ ਹੋ ਜਾਓ ਬਾਜੀ, ਤੁਸੀਂ ਇੱਧਰ ਹੋ ਜਾਓ।
ਪ੍ਰਧਾਨ ਇੱਧਰ ਕਿਉਂ ਜਾ?
ਪ੍ਰਧਾਨ ਸੁਣਦਾ ਹੀ ਨਹੀਂ।
ਟਾਈਮ ਹੈ, ਟਾਈਮ ਟਾਈਮ।
ਫਤਿਹ, ਇੱਧਰ ਆ ਜਾ, ਫਤਿਹ, ਇੱਧਰ ਆ ਜਾਓ। ਚਲੋ ਚਲੋ, ਸਾਈਡ ਹੋ ਜਾਓ।
ਹੈ ਬਾਬਾ।
ਹਾਂ।
ਓਏ ਓਏ।
ਪੜ ਗਈ ਨਾ।
ਕੌਣ?
ਸ਼ਹਿਜ਼ਾਦੀ।
ਓਏ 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 ਹੋਏ ਓਏ ਹੋਏ,
ਹਾਂ, ਚੱਕ ਲਿਆ ਮਾਈਕ।
ਆਈ ਤੇ ਭੇਤ ਲੈਣ ਆਏ ਵੀ ਤੁਸੀਂ ਕਿੱਥੇ ਹੋ?
ਚਲੋ ਲਾਓ ਫਟਾਫਟ ਕੇਕ ਕੱਟੋ, ਫਟਾਫਟ ਜਾਣਾ ਵਾਪਸ, ਛੇਤੀ ਕਰੋ ਛੇਤੀ। ਆ ਮਰ ਜਾਓ ਕਿਤੇ। ਤਰੋ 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 ਤਰੋ।
ਹਾਏ ਹਾਏ, ਕੁਇਕਲੀ ਅਸੀਂ ਵਾਪਸ ਜਾਣਾ ਹੈ।
Happy birthday to you.
Happy birthday dear Daman.
Dammu ਲਿਖਿਆ।
Happy birthday
to you.
May God bless you. May God
ਯਾਰ ਉਹਦਾ ਦੰਦ ਹੈ ਨਹੀਂ ਯਾਰ।
Birthday.
ਚਮਚੇ ਯਾਰ ਹੋਰ।
ਫਤਿਹ ਵੀਰੇ ਦੇ ਮੰਮੀ ਦੀਦੀ ਦੇ ਮੂੰਹ 'ਚ ਪਾ ਲਓ ਕੇਕ।
ਤਨ ਤਨ ਤਨ।
ਇਹ ਸਾਰਾ ਗਲੇ ਤੇ ਨਾ ਮਾਰ ਦਿੰਦੇ।
ਮਾਰੀ ਗੱਲ।
ਦਮੂ ਹੈ।
ਦਮੂ, ਤੇਰਾ ਪਹਿਲਾ ਇੱਕ ਬਰਥਡੇ ਸਾਡੇ ਘਰ 'ਚ ਤਿੰਨ ਤਿੰਨ ਫੋਟੋਗ੍ਰਾਫਰ ਲੱਗੇ ਹੋਏ ਆ। ਤੇਰੇ ਵਿਆਹ 'ਚ ਇੱਕ ਵੀ ਫੋਟੋਗ੍ਰਾਫਰ ਨਹੀਂ ਹੈਗਾ।
ਵਲੌਗ ਤੁਹਾਨੂੰ ਸੇਮ ਦੇਖਣ ਨੂੰ ਮਿਲਣਗੇ, ਸੇਮ ਸੇਮ।
ਇੰਨੇ ਫੋਟੋਗ੍ਰਾਫਰ ਤੇ ਆਪਣੇ ਵਿਆਹ 'ਚ ਨਹੀਂ।
ਸਾਰਾ ਵਲੌਗ ਇੰਜੋਏ ਕਰਿਓ ਯਾਰ, ਸਾਡੀ ਮਿਹਨਤ ਤੇ ਪਾਣੀ ਨਾ ਪਾ ਦਿਓ ਕਿਤੇ।
ਹੋਰ ਐਡੀ ਦੂਰੋਂ ਵਿਚਾਰੇ ਰਾਤ ਨੂੰ ਆਏ ਤੇਲ ਫੂਕ ਕੇ।
ਐਡੀ ਦੂਰੋਂ ਵੇਖ ਲਓ, ਅਸੀਂ ਰਾਤ ਨੂੰ ਆਏ, ਰਿਸਕ ਲੈ ਕੇ ਆਏ ਤੁਹਾਡੇ ਸਿਰ ਤੇ ਵੀ ਤੁਹਾਨੂੰ ਵੀ ਸਰਪ੍ਰਾਈਜ਼ ਮਿਲੇ ਸਾਡੇ ਕੇਕ ਦਾ ਵਲੌਗ 'ਚ।
ਚਮਚ ਲਿਆ ਗਗਨ, ਇੱਕ ਚਮਚ
ਚੱਲ ਬਈ।
ਨਹੀਂ ਨਹੀਂ।
ਲਿਆਈ।